ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਮਚਾਤੀ ਹੈ ਜੀ ਸੁਬਾਹ ਸੁਬਾਹ ਚੁੱਲ੍ਹੇ ਤੇ ਅੱਗ। ਤੇ ਇੱਥੇ ਆਪਾਂ ਹੁਣ ਧਰੇ ਆ ਆਲੂ, ਕਿਉਂਕਿ ਅੱਜ ਸਾਰਿਆਂ ਨੂੰ ਛੁੱਟੀ ਆ। ਤੇ ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ ਚੁੱਲ੍ਹੇ ਤੇ। ਹੁਣ ਮੈਂ ਇੱਥੇ ਲੱਗੀ ਆ ਤੜਕਾ ਆਲੂਆਂ 'ਚ ਜਿਹੜਾ ਪਾਉਣਾ, ਪਿਆਜ਼, ਅਦਰਕ, ਹਰੀ ਮਿਰਚ ਆਹ ਆਪਦਾ ਤਿਆਰ ਕਰੀ ਜਾ।
ਬਾਰਬੀਕੂ।
ਬਾਰਬੀਕੂ ਸਿਲੰਡਰ ਲਾਉਣਗੇ, ਮਸ਼ੀਨ 'ਚ ਪਾ ਕੇ ਸਾਰਾ ਕੁਛ ਹੁਣ ਕੁਤਰਦੀ। ਹੁਣ ਮੈਂ ਆਲੂ ਵੀ ਛਿੱਲ ਲਏ ਤੇ ਹੁਣ ਮੈਂ ਇਹਦੇ ਵਿੱਚ ਪਾਉਂਦੀ ਹਾਂ ਮਸਾਲੇ। ਨਮਕ ਪਾਤਾ, ਜੀਰਾ ਤੇ ਗਰਮ ਮਸਾਲਾ, ਤੇ ਬਾਕੀ ਆਪਾਂ ਪਿਆਜ਼, ਹਰੀ ਮਿਰਚ ਤੇ ਅਦਰਕ ਤਾਂ ਪਾਤਾ ਸੀਗਾ। ਪਾ ਕੇ ਹੁਣ ਆਪਾਂ ਮਸਾਲੇ ਕਰਦੇ ਹਾਂ ਤਿਆਰ। ਮਸਾਲੇ ਪਾ ਕੇ ਆਪਾਂ ਮਿਸ਼ਰਣ ਕਰਦੇ ਹਾਂ ਤਿਆਰ ਆਲੂਆਂ ਦਾ।
ਹਾਂ ਵੀ ਰੈਡੀ?
ਹਾਂਜੀ।
ਪਰੌਂਠੇ।
ਪਰੌਂਠੇ ਰੈਡੀ, ਆ ਜਾਓ ਛਕੋ।
ਲੈ ਵੀ ਅੱਜ ਸਾਡੀ ਹੈਗੀ Anniversary ਤੇ ਉਹਦੀ ਖੁਸ਼ੀ ਦੇ ਵਿੱਚ ਪਹਿਲਾਂ ਤਾਂ ਚੁੱਲ੍ਹੇ 'ਤੇ ਬੈਠ ਕੇ ਆਲੂਆਂ ਵਾਲੇ ਪਰੌਂਠੇ ਛਕਣੇ ਆ ਤੇ ਉਸ ਤੋਂ ਬਾਅਦ ਵੇਖਾਂਗੇ ਕੀ ਪ੍ਰੋਗਰਾਮ ਆ। ਮੁੰਡਾ ਲੱਸੀ।
ਲੱਸੀ ਬਹੁਤ ਸਵਾਦ।
ਲੱਸੀ, ਦਹੀਂ,
ਬਟਰ।
ਬਟਰ, ਆਲੂ ਵਾਲੇ ਪਰੌਂਠਿਆਂ ਦੀ ਰੈਸਪੀ। ਆ ਪਤੀਲੇ 'ਚ ਕੀ ਆਲੂ?
ਨਹੀਂ, ਇਹ ਆਲੂ ਪਾ ਲਏ ਸੀ ਵਿੱਚ, ਫਿਰ ਮੈਂ ਪਾਣੀ ਧਰਤਾ।
ਹਾਂ।
ਮੈਂ ਕਿਹਾ ਭਾਂਡੇ ਭੁੰਡੇ ਧੋਤੇ ਜਾਣਗੇ ਬਾਅਦ ਚ, ਤੇ ਬਾਹਰ ਬਹਿ ਕੇ ਭਾਂਡੇ ਧੋ ਲੈਣੇ ਆਪਾਂ।
ਠੀਕ ਆ। ਆਉਣ ਦੇ ਪਰੌਂਠਾ।
ਆ ਗਿਆ ਹੁਣ।
ਜੱਗ ਲੱਸੀ ਦਾ ਪੀ ਲੇਗਾ ਛੋਟਾ ਵੱਡਾ ਸਾਰਾ?
ਪੀਵਾਂਗੇ।
ਵੱਡਾ ਨਹੀਂ ਆਇਆ ਆਪਣਾ ਹਜੇ, ਕੀ ਕਹਿੰਦਾ?
ਲੱਸੀ ਦਾ ਜੱਗ ਆ।
ਜਸਵੀਰ ਨੇ ਤਾਂ ਜਾਣਾ ਕੰਮ ਤੇ।
ਲੱਸੀ ਬਹੁਤ ਸਵਾਦ ਬਣੀ ਬਈ।
ਹੂੰ।
ਗੁਰਪ੍ਰੀਤ ਕੀ ਕਹਿੰਦਾ ਹੁਣ?
ਹਾਂ, ਕਹਿੰਦਾ ਸੀ। ਗਰਮ ਹੋਣ ਨੂੰ ਟਾਈਮ ਲੱਗਦਾ, ਉਸ ਤੋਂ ਬਾਅਦ ਤਾਂ ਮਾੜੀ ਜਿਹੀ ਸੇਕ ਨਾਲ ਸਹੀ ਜਾਂਦੀ।
ਉਹ ਬਣਾਉਣਾ ਪਹਿਲਾਂ।
ਹੂੰ।
ਮੈਂ ਕਿਹਾ ਆਟਾ ਬਣਾਉਣਾ।
ਇੰਡੀਆ ਵਾਲੇ ਕੰਮ ਦੇਸੀ ਚੁੱਲ੍ਹਾ।
ਦੇਸੀ ਵੇਖ ਲਾ, ਦੇਸੀ ਤਰੀਕਾ। ਅੰਦਰ ਭਾਂਡਿਆਂ ਵਾਲੀ ਮਸ਼ੀਨ ਐਤਕੀ ਨਵੀਂ ਲਵਾਈ ਆ ਧੋਣ ਵਾਲੀ, ਧੋ ਕੇ ਟੋਕਰੇ 'ਚ ਰੱਖੇ ਆ।
ਹਾਂ, ਬਾਹਰ ਹੀ ਧੋ ਲੈਂਦੀ ਹੁੰਦੀ ਸੁਬਹ ਸੁਬਹ ਕੱਢ ਕੇ। ਲੈ ਸਭ।
ਆ ਜਾਓ ਬਾਈ, ਬਹਿ ਜਾਓ।
ਚੱਕ ਚੱਕ। ਪਰੌਂਠੇ ਤੁਰੇ ਹੁੰਦੇ।
ਪਰੌਂਠੇ ਤਾਂ ਤੁਰੇ ਆਉਣੇ ਆ। ਹਰ ਸ਼ਾਮ ਨੂੰ ਸਾਥ ਦੇ ਦੇਣੀ ਸੀ, ਆ ਜਾਂਦਾ ਬਾਹਰ। ਅੱਜ ਇੱਕ ਹਵਾ ਵੱਗਦੀ ਹੈ ਨਾ, ਉਹਦਾ ਕਰਕੇ। ਅੱਗ ਮੱਠੀ ਆ ਨਹੀਂ ਲੱਗਦੀ। ਮੈਂ ਬਾਹਰ ਨਹੀਂ ਕੀਤੀ, ਮੈਂ ਕਿਸੇ ਦੇ।
ਸਹੀ ਹੈ, ਬੰਦ ਮੱਚਦੀ ਅੱਗ।
ਆ ਉਧਰ ਗਵਾਂਢੀ ਵੀ ਆ ਗਏ ਵਾਸ਼ਨਾ ਲੈ ਕੇ।
ਤਾਂ ਪਰੌਂਠੇ ਲੱਗਾ ਉਹਨੂੰ। ਆਉਣਾ ਚਾਹੀਦਾ ਇਹੀ ਟਾਈਮ ਹੁੰਦਾ, ਮੌਕਾ ਹੁੰਦਾ ਸਵੇਰੇ ਸਵੇਰੇ ਖਾ ਲੈ।
ਪਰੌਠੇ ਵਾਲੇ ਲੱਗੇ, ਆਲੂ ਵਾਲੇ ਪਰੌਠੇ ਦਾ ਉਹਨੇ ਮਾਸੜ ਭਾਂਜਾ ਲੱਗੇ ਆ ਖਾਣ।
ਸਵੇਰੇ ਸਵੇਰੇ ਮੌਕਾ ਹੀ ਹੁੰਦਾ ਇਹ ਖਾਣ ਦਾ।
ਹਾਂ, ਗੁਰਪ੍ਰੀਤ ਅਜੇ ਰਹਿ ਗਿਆ ਪਿੱਛੇ ਨਾ। ਆ ਜਾ ਜਾ, ਤੂੰ ਲੇਟ ਹੀ ਹੋ ਗਿਆ ਹੈ। ਇੰਡੀਆ ਚੱਲਿਆ? ਬਹੁਤ ਵਧੀਆ। ਆ ਮੁੰਡਾ ਤਾਂ ਆਪਣਾ ਇੰਡੀਆ ਚੱਲਿਆ
ਚਲੋ।
ਤੇ ਮਾਮਾ।
ਉਹ ਬੱਲੇ, ਰੈਡੀ ਵੀ ਹੋਇਆ।
ਹੁਣ ਮੇਰਾ ਵੱਡਾ ਭਰਾ ਹੁਣ ਆਇਆ ਹਜੇ, ਹੁਣ ਲੱਗਾ ਰੋਟੀ ਖਾਣ। ਬਾਹਰ ਬਹੁਤ ਧੁੱਪ ਹੋ ਗਈ ਸੀ, ਹੁਣ ਅੰਦਰ ਆ ਗਈ। ਕਿਵੇਂ ਬਣੇ ਕਾਪੀ?
ਬਹੁਤ ਵਧੀਆ।
ਬਹੁਤ ਵਧੀਆ। ਹੁਣ ਇੱਧਰ ਜਸਵੀਰ ਬਣਾਉਣ ਲੱਗਾ ਚਾਹ ਤੇ ਮੈਗੀ, ਜਿਹੜੀ ਅਸੀਂ ਨਾਲ ਲੈ ਕੇ ਜਾਣੀ। ਪਰ ਇਹ ਪਰ
ਕੋਟਾ ਨਾਲ ਦੇ ਕੇ ਤੋਰੀ ਦਾ।
ਧੱਕੇ ਨਾਲ ਬਣਾਉਂਦਾ ਆ।
ਤੇ ਹੁਣ ਇਹਨੇ ਆਪ ਤਾਂ ਜਾਣਾ ਨਹੀਂ, ਇਹਦੇ ਕੰਮ ਤੇ ਜਾਣਾ।
ਲਾਹਾ ਲਿਆ ਲਾਹਾ। ਹਾਂ, ਮੈਨੂੰ ਲੈ ਕੇ ਤਾਂ ਤੁਸੀਂ ਜਾਂਦੇ ਨਹੀਂ ਨਾਲ।
ਅੱਗੇ ਮੰਮੀ ਨੂੰ ਕਹੀ ਜਾਵੇ, ਕਹਿੰਦਾ ਵੇਖ ਲਾ ਅਸੀਂ ਆਏ ਆ ਤੇ ਸਾਨੂੰ ਲੈ ਕੇ ਨਹੀਂ ਗਏ ਘੁਮਾਉਣ। ਹੁਣ ਜਿੱਦਾਂ ਦਾ ਭਰਾ ਆਇਆ ਤੇ ਤੁਰੇ ਫਿਰਦੇ। ਉਹ ਕਹਿੰਦੀ ਮੇਰਾ ਭਰਾ ਵਾ ਉਹ। ਮੈਂ ਕਿਹਾ ਲੈ ਕੇ ਕਿਉਂ ਨਹੀਂ ਗਏ?
ਹਾਂ।
ਜਿੱਥੇ ਜਿੱਥੇ ਤੁਹਾਡੇ ਪਾਣੀ ਮੈਂ ਥੋੜਾ ਜਿਹਾ ਪਾ ਲਾ, ਪਰ ਆਪਣਾ ਪੂਰਾ ਪੈਕਟ ਆ ਉਹ ਉਸ ਹਿਸਾਬ ਨਾਲ ਪਾ ਲਾ।
ਪਾਣੀ ਕਿੰਨਾ ਕੁ ਪਾ ਦੀ ਨੇ? ਹੂੰ,
ਤੂੰ ਅੱਗੇ ਕਹਿੰਦੇ ਮੈਗੀ ਬਣਾਈ ਆ?
ਬਣਾਈ ਆ ਪਾਣੀ ਉਸ ਹਿਸਾਬ ਨਾਲ, ਹੁਣ ਪਾਣੀ ਚ ਪਾਉਣਾ ਪਊ।
ਪਾ ਲਾ ਪਾ ਲਾ, ਕੋਈ ਨਹੀਂ ਤਾਂ ਸੁੱਕ ਹੀ ਜਾਣਾ। ਹੋ ਤਿਆਰ।
ਆਹੀ ਪਾ ਬੋਤਲ ਵਾਲਾ ਹੀ ਆਪ।
ਹੂੰ
ਚਾਰਜਰ ਦੀ ਲੋੜ ਹੋਊਗੀ ਕਿ ਨਹੀਂ?
ਔਰ ਐਨਕਾਂ ਤੋਂ ਬਿਨਾਂ ਮੈਂ ਨਹੀਂ ਆਈ।
ਹੈ
ਓਕੇ।
ਕੀ
ਨਹੀਂ ਕੈਟ।
ਔਰ ਬਸ ਤੇ ਪਾਈ।
ਨਹੀਂ, ਇਹ ਤਾਂ ਇਹ ਵੀ ਆ।
ਇੱਕ ਹੋਰ ਆ ਤੇਰੇ ਕੋਲ।
ਇਹ ਤਾਂ ਮੇਰੀ ਆ।
ਮੈਂ ਨਾ ਕਹਿੰਦਾ ਬਾਕੀ ਤੇ ਪਾ ਲਈ ਪੈਕ।
ਬ੍ਰਾਈਟਨੈਸ ਲੋ ਆ।
ਨਾਲ ਰੱਖਦਾ ਮੇਰੇ ਇੱਧਰ ਬਣਾਈ ਖੜੇ।
ਉਹਦਾ ਡਾਕੂਮੈਂਟ ਆ, ਮੈਂ ਨਾਲ ਲਿਆਇਆ ਸੀਗਾ ਫੋਟੋ।
ਕ੍ਰੇਜ਼ੀ।
ਮੈਂ ਤਾਂ ਲੋਕ ਨੂੰ
ਆਹੋ, ਤਾਂ ਉਧਰ ਕੋਈ
ਹੁਣ ਚੱਲੇ ਆਂ ਅਸੀਂ ਘੁੰਮਣ।
ਪਰ ਮੈਂ ਫੋਨ ਭੁੱਲਿਆ ਈ।
ਪਾਪਾ ਤੋਂ ਲੋਕ ਲੈ ਹੈਗਾ।
ਭਾਈ ਬੈਠ ਜਾਣਾ ਆਰਾਮ ਨਾਲ। ਆ ਜਾ ਇੱਥੇ ਵੱਡਿਆ ਕਰਕੇ ਤੇ ਠੀਕ ਆ ਮੂਹਰੇ। ਚੱਲ ਪਈ ਰਹਿਣ ਦੇ।
ਚਲੋ ਚਲੋ ਬੈਠੋ। ਜਵਾਕ ਕਰਨੀ ਤੇ ਇੱਧਰ ਆ ਜਾ ਫਿਰ ਸ਼ਾਨੋ, ਇੱਧਰ ਬੈਠੋ।
ਮੈਂ ਆਲਰੇਡੀ ਮੈਂ ਤੇ ਸਿਮਰੇ ਵਿਚਾਲੇ।
ਹੁਣ ਅਸੀਂ ਚੱਲੇ ਆ ਤੇ ਤਿਆਰ ਜਾਣੇ ਪਿੱਛੇ ਆ,
ਥੋੜੀ ਥੋੜੀ ਗੱਲ। ਪਰ ਮੈਂ
ਮਾਮੇ ਦੇ ਠੱਕ ਗਈ।
ਦੋ ਜਾਣੇ ਅੱਗੇ ਆ।
ਝੂਠ ਆਇਆ।
ਗਾਈਜ਼ ਵੀਰੇ ਲੱਗੀ ਨਾ, ਇਹ ਚੋਂ ਨਿਕਲਣ ਲੱਗ ਜੇ ਫੇਰ। ਮੈਂ ਕਿਹਾ ਮਾੜਾ ਜਿਹਾ ਥੱਲੇ ਕਰ ਲਿਓ, ਹਵਾ ਜੋ ਕ੍ਰਾਸ ਹੋਣ ਲੱਗੀ ਫੇਰ ਤੁਹਾਡੇ ਵਾਲਾਂ 'ਚ ਨਹੀਂ ਵੱਜਦੀ।
ਉਦੋਂ ਹੀ ਫੋਨ ਨਹੀਂ ਦੀ।
ਆਹੋ ਇਹ ਨਾ ਫੋਨ ਤੇ
ਸਾਡੇ ਕੋਲ ਸਬੂਤ ਆ। ਆਹ ਦੇ ਮੇਰੀ ਗੱਡੀ ਖੜੀ।
ਕਿਹੜੀ?
ਸੇਮ ਟੂ ਸੇਮ।
ਯੈਸ, ਇਹ ਵਧੀਆ ਸੀ।
ਆ ਗਏ, ਅਸੀਂ ਪਹੁੰਚ ਗਏ। ਇਹ ਨਹਾਉਣ ਵਾਲਾ ਨਹੀਂ, ਇੱਥੇ ਸ਼ਿਪ ਦਾ ਹੀ ਆ। ਉਹਦੇ ਉੱਪਰ ਜਾ ਕੇ ਭਰਨੀ ਸੀਗੀ, ਉੱਪਰ ਨਹੀਂ ਨੀਚੇ ਜਾ। ਆ ਦੇ ਆ ਦੇ ਇੱਧਰ ਆਓ ਤਾਂ ਸਹੀ, ਦੇਖੋ ਦੇਖੋ ਤੁਰ ਕੇ ਗਏ ਸੀ ਉਦੋਂ। ਨਹਾਉਣ ਵਾਲਾ ਕਿਉਂ ਨਹੀਂ, ਸਾਰਾ ਕੁਛ ਹੈ।
ਕੀ ਆ?
Non sapevo.
ਫੜਿਆ ਸੀ ਥੱਲਿਓਂ। ਉਹ ਸੀ ਉੱਥੇ ਅੱਜ ਇੱਥੇ ਖੜੇ ਹੁੰਦੇ ਆ। ਉਹ ਖੜੀਆਂ ਸ਼ਿੱਪਾਂ ਲੈ, ਉੱਥੋਂ ਫੜੀ ਸੀ।
ਇਹ ਤਾਂ ਦਿਨ ਮੈਂ
ਆਪਾਂ ਉੱਥੋਂ ਲਈਆਂ ਸੀ ਉੱਥੇ ਉਹਦੇ ਉੱਧਰ ਪਹਿਲਾਂ।
ਵਿੱਚ
ਹਮ ਇਹ ਤਾਂ ਫਿਰ ਇਹਨਾਂ ਦਾ ਇਹੀ ਕੰਮ। ਉੱਧਰ ਚੱਲਦੇ ਆ ਪਹਿਲਾਂ, ਉਹ ਤਾਂ ਸਾਰੀ ਸਾਈਡ ਵੇਖਣ ਵਾਲੀ ਆ
ਸਹੀ ਕੁਛ ਨਹੀਂ ਇਹਨਾਂ ਦਾ।
ਉੱਥੇ।
ਖੁੱਲਾ ਨਹੀਂ। ਹਵਾ ਅੱਜ ਬਹੁਤ ਆ।
ਮੈਂ ਕਿਹਾ ਹਵਾ ਨਾ, ਹਵਾ ਦੇ ਨਾਲ। ਮੈਂ ਆਹ ਦੇਖ ਕਿੰਨਾ ਉਹ ਤੇ ਕਰਾਉਣੀ ਕਰਾਉਣੀ ਸਾਰੇ।
ਧਿਆਨ ਨਾਲ ਸਿਮਰਨ, ਧਿਆਨ। ਹਵਾ ਵੀ ਬਾਹਲੀ ਆ ਤੇ ਬਾਹਲਾ ਨੇੜੇ। ਬਾਈ ਆ ਜਾਓ, ਕਿੱਧਰ ਨੂੰ ਤੁਰੇ?
ਗੁਰਪ੍ਰੀਤ, ਤੂੰ ਜਮਾ ਕਰਨੀ ਤੇ ਤੇ ਹਵਾ ਕਿੰਨੀ ਆ ਮੁੰਡੇ ਜੀ।
ਤੂੰ ਕਿਉਂ ਆਈ ਜਾਂਦੀ ਇੱਥੇ?
ਹਾਏ, ਉਹ ਜਮਾ ਕਰਨੀ ਤੇ ਚਲਿਆ ਗਿਆ
ਇੱਧਰ ਨਾ ਜਾ।
ਤੇ ਹਵਾ ਚੱਲੀ ਜਾਂਦੀ ਆ ਇੱਧਰ। ਨਹੀਂ ਨਹੀਂ, ਤੂੰ ਰਹਿਣ ਦੇ ਪਾਣੀ 'ਚ, ਤੈਨੂੰ ਤੈਰਨਾ ਆਉਂਦਾ?
ਹੁੰਦਾ ਇਹ ਦੇਖਣ ਨੂੰ ਲੱਗਦਾ ਤੁਸੀਂ ਉੱਤੇ ਰਹੋ ਦੋਨੇ।
ਆਹੋ, ਅਸੀਂ ਨਹੀਂ ਆਉਂਦੀ।
ਮੈਂ ਆਉਂਗੀ।
ਉਹ ਉਧਰ ਨਹੀਂ ਜਾਣਾ ਜਿੱਧਰ ਪਾਪਾ।
ਰਹਿਣ ਦੇ ਪੁੱਤ, ਮੈਂ ਕਹਾ
ਸਾਰੇ ਜਾਣੇ ਕਿੱਥੇ ਤੇ ਬਹੁਤ ਤੇਜ਼। ਹੁਣ ਮੈਂ ਨਹੀਂ, ਮੈਂ ਨਹੀਂ ਆਉਣਾ। ਉਹਨਾਂ ਨੂੰ ਸੱਦ, ਉਹਨਾਂ ਨੂੰ ਸੱਦ ਲਾ ਸੌਖ ਵੀਰ, ਮੈਨੂੰ ਡਰ ਲੱਗਦਾ ਉਹਨਾਂ ਨੇ।
ਉੱਧਰ ਹੈ ਨੀ ਗਾ।
ਹਵਾ ਚੱਲਦੀ ਆ ਨਾ। ਤੈਨੂੰ ਤਾਂ ਆਉਂਦੀ ਆ ਤੇ ਜਵਾਕਾਂ ਨੂੰ ਵੀ ਡਰ ਹੈ। ਸਵੀਮਿੰਗ ਸਵੀਮਿੰਗ ਇੱਥੇ ਕੁਛ ਨਹੀਂ ਕਰਦੀਆਂ ਇਹ। ਸਮੁੰਦਰ ਪਤਾ ਕਿੱਡਾ ਛੱਲਾਂ ਮਾਰਦਾ।
ਮੈਂ ਤਾਂ ਡਿੱਗ ਪੂੰਗੀ ਇੱਧਰ ਸੀ। ਉਹ ਦੋਨੇ ਕਿੱਧਰ ਗਏ? ਗੁਰਪ੍ਰੀਤ ਤਾਂ ਜਿੱਥੇ ਕੰਨੀ ਤੇ ਖੜਾ ਸੀ, ਕਹਿੰਦਾ ਥੱਲੇ ਹੈਗਾ। ਥੱਲੇ ਕੀ ਸੀ? ਕੁਛ ਨਹੀਂ ਸੀਗਾ।
ਥੱਲੇ ਕਹਿੰਦਾ ਪਾਣੀ ਹੁੰਦਾ, ਇਹ ਟੈਕ ਵੀ ਪਿਆ, ਕਹਿੰਦਾ ਪਾਣੀ।
ਤੇ ਪਾਣੀ 'ਚ ਵੀ ਸੌਕ ਵੀ ਇੱਥੇ ਕਿਹੜਾ ਤੈਰਿਆ ਜਾਂਦਾ।
ਤੂੰ ਨਾ ਹੁਣ ਜਾ, ਤੂੰ ਨਾ ਜਾ ਅੱਗੇ ਲੈ। ਤੂੰ ਅੱਗੇ ਕਦੋਂ ਤੁਰੀ ਜਾਂਦੀ ਏਡਾ ਲਾ।
ਨਹੀਂ ਨਹੀਂ, ਤੂੰ ਵੀ ਆ ਜਾ, ਆ ਜਾ, ਆ ਜਾ। ਉਹਨਾਂ ਨੂੰ ਦੋਵਾਂ ਨੂੰ ਸੱਦ ਲਾ। ਮੈਂ ਨਹੀਂ ਨਹੀਂ, ਰਹਿਣ ਦੇ, ਆ ਜਾ।
ਮੈਂ ਹੁਣੇ ਛਾਲ ਮਾਰ।
ਤਾਏ ਛਾਲਾਂ ਦੇ ਨਾ ਹੁਣ।
ਮੈਂ ਤਾਂ ਆਰਾਮ ਨਾਲ।
ਆ ਜਾਓ ਆ। ਹਾਂ ਹਾਂ, ਨਹੀਂ ਨਹੀਂ, ਅਸੀਂ ਨਹੀਂ ਖੜਾ ਰਹਿਣ ਦੇ। ਆਹ ਤਾਂ ਕਿੱਡਾ ਮੋਟਾ ਮੋਟਾ।
ਤੇ ਹਵਾ ਹੀ ਨਾ ਖੜਾ ਹੁਣ ਹੋ।
ਉਧਰ ਕੀ ਆ? ਉਹ ਚਲੇ ਗਏ ਉੱਧਰ। ਬਾਹਲਾ ਨਾ ਇੱਧਰ ਜਾਓ। ਆ ਥੱਲੇ ਦੇ ਉੱਤਰ ਕੇ ਚੱਲ ਗਏ ਵਿੱਚ ਵਿੱਚ।
ਥੱਲੇ ਬਸ ਨਾਲ ਨਾਲ ਦੇ ਉੱਧਰ ਚਲੇ ਜਾਂਦੇ।
ਹਮ। ਮੈਂ ਕਿਹਾ ਆ ਜਾ ਪੁੱਤ।
ਹਵਾ।
ਮੈਂ ਕਿਹਾ ਮੈਂ ਕਿਹਾ ਆ ਜਾ। ਆਹ ਦੇਖ ਲੈ, ਕੰਨੀ ਤੇ ਚੱਲੀ ਆ ਜਾ। ਹਾਏ, ਕੰਨੀ ਤੇ ਕੋਈ ਨਾ ਕੀ ਆ ਕੰਨੀ ਤੇ।
ਐਵੇਂ ਕਹਿੰਦੇ ਨਾਲ ਨਾਲ ਦੀ ਚੱਲੀ ਨਾ ਹੀ।
ਕੀ ਹੈ ਇੱਥੇ? ਨਾਲ ਦੀ ਨਾਲ ਦੇ ਉੱਪਰ ਚਲੇ ਚੱਲ। ਇੱਥੇ ਫੋਟੋ ਕਰਨ ਤੱਕ ਕਰਾ ਲਾ। ਪਾਣੀ ਦੇਖ ਸੋ ਫਿਰ ਕਿੰਨਾ ਵਧੀਆ। ਇੱਥੇ ਨਹਾਉਂਦੇ ਆ ਜੀ ਇਹਨਾਂ ਨੂੰ। ਸੋਨਾ ਉੱਠ ਖੜ।
ਵਿੱਚ ਤੇ ਆਂਟੀ ਲੱਗੀਆਂ ਪਈਆਂ ਸੀਗੀਆਂ।
ਲੈਣਾ। ਆ ਤੇ ਉਹ ਤੇ ਪਈ ਲੈਣ ਆ ਪਰਲੇ ਪਾਸੇ।
ਕੀ ਹੈ ਇਹ?
ਇਹ ਲੈਣ ਉਹਦੇ ਲੱਗੀ ਪਈ, ਇਹ ਕੋਈ ਚੀਜ਼ ਆ।
ਫਿਸ਼ ਨੀ?
ਜਾਲੇ ਜੇ ਬਣ ਕੇ ਇਹ ਹਰੇਕ ਨਾਲ ਥੋੜੀ ਥੋੜੀ।
ਆਪਾਂ ਉੱਥੋਂ ਦੀ ਚੱਕ ਕੇ ਵੇਖ ਲੈਨੇ ਕੁਝ।
ਨਹੀਂ ਨਹੀਂ, ਆਪਾਂ ਕੀ ਕਰਾਉਣਾ ਇਹਨੂੰ ਚੱਕ। ਚੱਲੇ ਪੁੱਛਣ ਸ਼ੈਪ ਦਾ। ਮੈਂ ਕਿਹਾ ਸੀ ਨਹੀਂ ਅੱਜ ਲੈ, ਕਿਸੇ ਦਿਨ ਫੇਰ ਸਹੀ, ਕਿਉਂਕਿ ਅੱਜ ਹਵਾ ਬਹੁਤ ਆ।
ਤੂੰ ਤਾਂ ਤੈਨੂੰ ਕਹਿ।